ਸਰਕਾਰ ਦੇ ਕੀਤੇ ਹੋਏ 2 ਸਾਲਾਂ ਦੇ ਕੰਮਾਂ ਦੇ ਆਧਾਰ ਤੇ ਵੋਟ ਮੰਗਣ ਆਇਆ, ਕਿਉਂਕਿ ਜਿੰਨੇ ਕੰਮ ਮਾਨ ਸਰਕਾਰ ਨੇ 2 ਸਾਲਾਂ 'ਚ ਕੀਤੇ ਨੇ, ਕਿਸੇ ਵੀ ਸਰਕਾਰ ਨੇ ਪਿਛਲੇ 60-70 ਸਾਲਾਂ 'ਚ ਨਹੀਂ ਕੀਤੇ ਹੋਣੇ। ਲੀਡਰਾਂ ਕਰਕੇ ਕੱਲ ਨੂੰ ਅਸੀਂ ਵੀ ਕਹਿੰਦੇ ਆ ਤੁਹਾਨੂੰ ਕੋਈ ਗੱਲ ਐਸੀ ਕਹਿੰਦੇ ਆ ਵੀ ਫਲਾਣੇ ਦਾ ਸਿਰ ਪਾੜ ਦਿਓ ਜਾਂ ਸਾਡੇ ਕੋਲ ਸਾਨੂੰ ਵੀ ਮੂੰਹ ਨਾ ਲਾਇਓ। ਸਰਕਾਰ ਦੇ ਕੀਤੇ ਹੋਏ 2 ਸਾਲਾਂ ਦੇ ਕੰਮਾਂ ਦੇ ਆਧਾਰ ਤੇ ਵੋਟ ਮੰਗਣ ਆਇਆ, ਕਿਉਂਕਿ ਜਿੰਨੇ ਕੰਮ ਮਾਨ ਸਰਕਾਰ ਨੇ 2 ਸਾਲਾਂ 'ਚ ਕੀਤੇ ਨੇ, ਕਿਸੇ ਵੀ ਸਰਕਾਰ ਨੇ ਪਿਛਲੇ 60-70 ਸਾਲਾਂ 'ਚ ਨਹੀਂ ਕੀਤੇ ਹੋਣੇ। ਚਾਹੇ ਉਹ ਨੌਕਰੀਆਂ ਦੀ ਗੱਲ ਹੋਵੇ, ਚਾਹੇ ਹੈਲਥ ਦੀ ਗੱਲ ਹੋਵੇ, ਚਾਹੇ ਐਜੂਕੇਸ਼ਨ ਦੀ ਗੱਲ ਹੋਵੇ, ਚਾਹੇ ਬਿਜਲੀ ਮਾਫੀ ਦੀ ਗੱਲ ਹੋਵੇ, ਚਾਹੇ ਖੇਤਾਂ ਵਾਲੀ ਬਿਜਲੀ ਦੀ ਗੱਲ ਹੋਵੇ। ਸੋ ਦੋਸਤੋ, ਬਾਕੀ ਤਾਂ ਪੰਜਾਬ ਸਰਕਾਰ ਦੇ ਸਾਰੇ ਕੰਮਾਂ ਬਾਰੇ ਤੁਹਾਨੂੰ ਪਤਾ ਹੀ ਹੈ। ਮੈਂ ਜੋ ਸੋਚਿਆ, ਜੇ ਤੁਸੀਂ ਮੈਨੂੰ ਮੌਕਾ ਦਿੰਦੇ ਹੋ, ਸਭ ਤੋਂ ਪਹਿਲਾ ਕੰਮ ਤਾਂ ਇਹ ਹੈ ਕਿ ਬਾਬਾ ਫਰੀਦ ਦੀ ਧਰਤੀ ਨੂੰ ਰੁੱਖ ਲਗਾ ਕੇ ਹਰਿਆ ਭਰਿਆ ਬਣਾਉਣਾ ਆਪਾਂ ਸਾਰਿਆਂ ਨੇ। ਸੋ ਹਰਿਆ ਭਰਿਆ ਬਣਾ ਕੇ ਆਪਾਂ ਵਾਤਾਵਰਨ ਬਚਾਉਣਾ, ਹਵਾ ਦੂਸ਼ਿਤ ਹੋਈ ਪਈ ਹੈ ਸਾਡੀ, ਪਾਣੀ ਦੂਸ਼ਿਤ ਹੋਏ ਪਏ ਨੇ, ਉਹਨੂੰ ਬਚਾਉਣਾ। ਦੂਜੀ ਗੱਲ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਭਾਈਚਾਰਕ ਸਾਂਝ ਆਪਾਂ ਬਣਾ ਕੇ ਰੱਖਣੀ ਹੈ। ਕਿਸੇ ਵੀ ਪਾਰਟੀ ਕਰਕੇ ਆਪਾਂ ਆਪਣੇ ਪਿੰਡ, ਆਪਣੇ ਮੁਹੱਲੇ ਦੇ ਵਿੱਚ ਇੱਕ ਦੂਜੇ ਨਾਲ ਲੜਨਾ ਨਹੀਂ, ਕਿਉਂਕਿ ਸਿਆਣੇ ਕਹਿੰਦੇ ਆ ਕਿ ਜੇ ਕੋਈ ਢਿੱਲ ਮੱਠ ਜਾਂ ਕੋਈ ਮੁਸੀਬਤ ਆਉਂਦੀ ਹੈ, ਸਭ ਤੋਂ ਪਹਿਲਾਂ ਘਰੇ ਤੁਹਾਡਾ ਗੁਆਂਢੀ ਆਉਂਦਾ, ਜਾਂ ਫਿਰ ਪਿੰਡ ਵਾਲਾ ਜਾਂ ਮੁਹੱਲੇ ਵਾਲਾ ਆਊ। ਕੋਈ ਜਿਹੜੇ ਬਾਹਰਲੇ ਲੀਡਰ ਹੁੰਦੇ ਆ, ਉਹ ਤਾਂ ਪਤਾ ਨਹੀਂ ਕਦੋਂ ਆਉਣੇ ਆ, ਪਰ ਲੀਡਰਾਂ ਕਰਕੇ ਕੱਲ ਨੂੰ ਅਸੀਂ ਵੀ ਕਹਿੰਦੇ ਆ ਤੁਹਾਨੂੰ ਕੋਈ ਗੱਲ ਐਸੀ ਕਹਿੰਦੇ ਆ ਵੀ ਫਲਾਣੇ ਦਾ ਸਿਰ ਪਾੜ ਦਿਓ ਜਾਂ ਸਾਡੇ ਕੋਲ ਸਾਨੂੰ ਵੀ ਮੂੰਹ ਨਾ ਲਾਇਓ। ਆਪਾਂ ਪਿਆਰ ਬਣਾ ਕੇ ਰੱਖਣਾ ਸਾਰਿਆਂ ਨੇ ਆਪਸ ਵਿੱਚ। ਹਾਂ, ਵਿਚਾਰਧਾਰਾ ਅਲੱਗ-ਅਲੱਗ ਆਪਣੀ ਹੋ ਸਕਦੀ ਹੈ, ਪਰ ਆਪਾਂ ਲੜ ਕੇ ਨਹੀਂ ਕਿਸੇ ਨਾਲ ਰਹਿਣਾ। ਪਿਆਰ ਬਣਾ ਕੇ ਰੱਖਣਾ, ਹਰ ਇੱਕ ਪਾਰਟੀ ਦੇ ਬੰਦੇ ਨਾਲ ਪਿਆਰ ਬਣਾ ਕੇ ਰੱਖਣਾ, ਕਿਸੇ ਨਾਲ ਵੀ ਕੋਈ ਤਲਖੀ ਨਹੀਂ ਆਉਣੀ, ਕਿਸੇ ਲੀਡਰ ਕਰਕੇ ਜਾਂ ਕਿਸੇ ਪਾਰਟੀ ਕਰਕੇ ਆਪਾਂ ਆਪਸ ਵਿੱਚ ਵਿਗਾੜ ਨਹੀਂ ਪਾਉਣਾ। ਸੋ ਦੂਜੀ ਗੱਲ ਕਿ ਆਪਾਂ ਇੱਥੇ ਖੇਤੀ ਦੇ ਆਧਾਰ ਤੇ ਸਾਰੀ ਕਾਂਸਟੀਚੁਐਂਸੀ ਹੈ, ਇੱਥੇ ਆਪਾਂ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਲੈ ਕੇ ਆਵਾਂਗੇ, ਜਿਹਦੇ ਨਾਲ ਸਾਡੇ ਕਿਸਾਨਾਂ ਨੂੰ ਵੀ, ਸਾਡੇ ਮਜ਼ਦੂਰਾਂ ਨੂੰ ਵੀ, ਸਾਡੇ ਬੱਚਿਆਂ ਉਹਨਾਂ ਨੂੰ ਰੁਜ਼ਗਾਰ ਮਿਲੂਗਾ। ਸੋ ਬਾਕੀ ਸਕਿੱਲ ਸੈਂਟਰ ਖੋਲਾਂਗੇ, ਜਿੱਥੇ ਹੱਥੀਂ ਕੰਮ ਸਿਖਾਇਆ ਜਾਊ ਬੱਚਿਆਂ ਨੂੰ। ਜਿਵੇਂ ਤੁਸੀਂ ਦੇਖਿਆ ਹੋਣਾ, ਦਾਤੀਆਂ ਖੁਰਪੇ ਬਣਾਉਣ ਵਾਲੇ ਬੰਦੇ ਅੱਜ ਕੰਬਾਈਨਾਂ ਤੇ ਟਰੈਕਟਰ ਬਣਾ ਰਹੇ ਨੇ, ਵੱਡੀਆਂ ਵੱਡੀਆਂ ਫੈਕਟਰੀਆਂ ਨੇ। ਕਿਉਂ ਨੇ ਉਹਨਾਂ ਦੀ ਐਡੀਆਂ ਐਡੀਆਂ ਫੈਕਟਰੀਆਂ ਬਣੀਆਂ? ਕਿਉਂਕਿ ਉਹਨਾਂ ਕੋਲੇ ਹੱਥਾਂ ਦਾ ਹੁਨਰ ਸੀ, ਹੱਥਾਂ ਨਾਲ ਮਿਹਨਤ ਕਰਦੇ ਸੀ। ਸੋ ਮੈਂ ਦੁਨੀਆ ਘੁੰਮੀ ਆ, ਪਰ ਕਿਤੇ ਵੀ ਕੋਈ ਬੰਦਾ ਜਿਹੜਾ ਹੱਥੀਂ ਕੰਮ ਜਾਣਦਾ, ਉਹ ਮੈਂ ਕਦੇ ਭੁੱਖਾ ਮਰਦਾ ਨਹੀਂ ਦੇਖਿਆ। ਸੋ ਆਪਣੇ ਬੱਚਿਆਂ 'ਚ ਇਹੋ ਜਿਹੇ ਹੁਨਰ ਪੈਦਾ ਕਰਾਂਗੇ ਜਿਹੜੇ ਨੌਕਰੀਆਂ ਪਿੱਛੇ ਨਾ ਭੱਜਣ, ਬਲਕਿ 20-25 ਜਣਿਆਂ ਨੂੰ ਨੌਕਰੀਆਂ ਦੇਣ ਵਾਲੇ ਬਣਨ। ਸੋ ਬਾਕੀ ਪਿੰਡ ਪਿੰਡ, ਮਹੱਲੇ ਮਹੱਲੇ ਜਿਹੜੇ ਜਿੱਥੇ ਵੀ ਜਗ੍ਹਾ ਹੋਊਗੀ, ਉੱਥੇ ਆਪਾਂ ਪਲੇਗਰਾਉਂਡ ਖੋਲਾ ਬਣਾਵਾਂਗੇ, ਜਿਹੜੇ ਖੇਡ ਦੇ ਮੈਦਾਨ, ਤਾਂ ਕਿ ਸਾਡੇ ਬੱਚੇ ਨਸ਼ਿਆਂ ਵਰਗੀਆਂ ਭੈੜੀਆਂ ਲਾਮਤਾਂ ਤੋਂ ਦੂਰ ਰਹਿਣ ਤੇ ਖੇਡਾਂ ਵੱਲ ਰੁਚੀ ਉਹਨਾਂ ਦੀ ਵਧੇ ਤੇ ਖੇਡ ਕੇ ਖੇਡਾਂ 'ਚ ਮੱਲਾਂ ਮਾਰ ਕੇ ਆਪਣੇ ਮੁਹੱਲੇ ਦਾ, ਪਿੰਡ ਦਾ, ਸੂਬੇ ਦਾ ਤੇ ਦੇਸ਼ ਦਾ ਨਾਂ ਰੌਸ਼ਨ ਕਰਨ। ਸੋ ਦੋਸਤੋ, ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਐਸੀ ਇਮਾਨਦਾਰ ਸਰਕਾਰ ਦੇ ਨੁਮਾਇੰਦੇ ਦਿੱਲੀ ਦੀ ਪਾਰਲੀਮੈਂਟ ਦੇ ਵਿੱਚ ਵੀ ਹੋਣ, ਤਾਂ ਆਉਣ ਵਾਲੀ 1 ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਔਰ ਕੇਜਰੀਵਾਲ ਸਾਹਿਬ ਦੇ ਹੱਥ ਮਜ਼ਬੂਤ ਕਰੋ, ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾ ਸਕੀਏ। ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿੰਨੇ ਆ 2 ਸਾਲਾਂ 'ਚ ਕੰਮ ਹੋਏ ਨੇ, ਜੇ ਤੁਸੀਂ ਮੈਨੂੰ ਮੌਕਾ ਦਿੰਦੇ ਹੋ, ਅਗਲੇ 3 ਸਾਲਾਂ 'ਚ ਇਹ ਤੋਂ 10 ਗੁਣਾ ਰਫ਼ਤਾਰ ਦੇ ਨਾਲ ਕੰਮ ਕਰਾਂਗੇ ਇਸ ਇਲਾਕੇ ਦੇ ਵਿਕਾਸ ਲਈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨੀ ਗਰਮੀ ਦੇ ਵਿੱਚ ਬਹੁਤ ਦੇਰ ਦੇ ਬੈਠੇ ਹੋ ਔਰ ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੀਆਂ ਬੱਚੀਆਂ, ਭਰਾ, ਬਜ਼ੁਰਗ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ।